ਆ ਤੁਹਾਨੂੰ ਆ ਸਾਰੇ ਕੱਪੜੇ ਉਹਦੇ ਆ ਉਹਦੇ ਨੇ ਥੈਂਕ ਯੂ ਸਰ ਅੰਦਰ ਕੋ ਕੀਮਤੀ ਸਮਾਨ ਮਿਲ ਸਕਦਾ ਹੈ ਲਾ ਕੋਈ ਕੀਮਤੀ ਸਮਾਨ ਉਹ ਸਾਰੀ ਜਗ੍ਹਾ ਤੇ ਉੱਧਰ ਮਿਲਦਾ ਨਹੀਂ ਮਨਪ੍ਰੀਤ ਸਿੰਘ ਕਿੱਥੋਂ ਰਹਿਣ ਵਾਲੇ ਆ ਮੁਗਮਪੁਰਾ ਝੋੜਾ ਫਾੜੇ ਕੀ ਗੱਲ ਬਾਤ ਰੋ ਕੁਝ ਨੇ ਉਤਰਾ ਮਾਦਾ ਨੂੰ ਹੋਟਲਾਂ ਰੇੜੀ ਚੋਂ ਹੋਟਲ ਲੈ ਗਿਆ ਜੇ ਪੈਸੇ ਪੂਰੇ ਦਾ ਲਾਲਚ ਲਾ ਕੇ ਰੈਸ਼ਨ ਬਾਡੀ ਦਾ ਹੋਟਲ ਲੈ ਕੇ ਜਾਂਦੇ ਬੀਦੋ ਅੰਦਰ ਗਏ ਨਾ ਕਹਿੰਦੇ ਮੇਰੇ ਪੈਸੇ ਗੁੰਮ ਗਏ ਪੈ ਗੁੰਮ ਦੇ ਪਰਸ ਭਾਲਦੇ ਭਾਲਦੇ ਨੇ ਆ ਕਪੜੇ ਖਿਲਾਰਨ ਲੱਗ ਗਏ ਕਪੜੇ ਖਿਲਾਰਨ ਦੇ ਬਹਾਨੇ ਸ਼ੂਰੀ ਕੱਢਣ ਲੱਗ ਗਿਆ ਬੈਂ ਕਿ ਉਹ ਸ਼ੂਰੀ ਕੱਢ ਗਈ ਮਾਦਾ ਨੇ ਆਖਿਆ ਚੱਲ ਪੈਣ ਹੀ ਲੱਭਦੇ ਮੈਂ ਜਾਣਾ ਇੱਕ ਮੈਨੂੰ ਗੇਟ ਖੋਲ ਦੇ ਮੈਂ ਜਾਉਂਗੀ ਜਦ ਮਾਦਾ ਨੇ ਗੇਟ ਖੋਲਣ ਦਾ ਆਖਿਆ ਜਿਉ ਗੇਟ ਕੰਨੀ ਗਿਆ ਲੇਟ ਬੰਦ ਕੀਤੀ ਐ ਗੇਟ ਨੂੰ ਲੋਕ ਲਾ ਕੇ ਮਾਦਾ ਨੂੰ ਪਿੱਛੋਂ ਆ ਕੇ ਜੱਫੀ ਪਾ ਕੇ ਗਲਾ ਵੜ ਗਿਆ ਜੀ ਕਾਰਨ ਕਾਰਨ ਦਾ ਪਤਾ ਨਹੀਂ ਲੱਗ ਰਿਹਾ ਏ ਕਿ ਉਹ ਟ ਮਾਰਦ ਕਰਾ ਕਰਦਾ ਸੀ ਡਿਮਾਂਡ ਵੇ ਆ ਗਿਆ ਪੈਸੇ ਪੂਏ ਮੰਗਦਾ ਸੀਗਾ ਆਂਦਾ ਸੀ ਜਦੋਂ ਮੇਰੀ ਸੈਲਰੀ ਉਹ ਸੈਲਰੀ ਦਾ ਜਿਵੇਂ ਸੈਲਰੀ ਦੇ ਦਿਨ ਹੁੰਦਾ ਸੀ ਉਤੋਂ ਦੋ ਦਿਨ ਉਹਨੇ ਪਹਿਲਾਂ ਆ ਜੈਣਾ ਆ ਕੇ ਥੋੜੇ ਬਹੁਤੇ 1200 ਆ ਉਹਨੇ ਆਵਲੇ ਆਣਾ ਬਾਕੀ ਇਧਰੋਂ ਆ ਕੇ ੜਾ ਦੇਨੇ ਬਾ ਕਰਾਇਆ ਵੀ ਸਾਡੇ ਤੋਂ ਮੰਗ ਕੇ ਲੈ ਜਾਂਦਾ ਕੋਕੇ ਵੀ ਲੈ ਜਾਂਦਾ ਸੀ ਕੁਛ ਆਂਦਾ ਪੀ ਕੇ ਖਾ ਬਿੰਦਾ ਵੀ ਖਾਂਦਾ ਜੇ ਰਸ਼ੇ ਕਰਦਾ ਜੇ ਪੂਰੇ ਕੀ ਮੰਗ ਕਰਦੇ ਹੋ ਮੰਗ ਪੈਹਿਆਂ ਦੀ ਤੁਸੀਂ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਮੈਂ ਮੈਂ ਮੰਗ ਕਰਦਾ ਹਾਂ ਕਿ ਹੁਣ ਇਨਸਾਫ ਚਾਹੀਦਾ ਹੈ ਕਿ ਉਹ ਹੋਵੇ ਹੁਣ ਜੇਲੇ ਤਰਜੀਦ ਕੋਰ ਕੀ ਕਰ ਦਿਓ ਇਹ ਰਹਿਤ ਰਾਮ ਤੜਾ ਹੀ ਚੌਂਕ ਰੇੜੀ ਲੰਮੀ ਚਾਪਰ ਉੱਠਿਆਂ ਦੀ ਨਾਲ ਮੇਰੇ ਪਾਪਾ ਹੁੰਦੇ ਆ ਹੂੰ ਤੇ ਹੋਇਆ ਕੀ ਸੀਗਾ ਹਸਬੰਦ ਨੇ ਕਿਉਂ ਮਾਰਿਆ ਤਾਂ ਹਸਬੰਦ ਨੇ ਕਿਉਂ ਮਾਰਿਆ ਮੈਨੂੰ ਵੀ ਨਹੀਂ ਇੰਨਾ ਪਤਾ ਲੇਕਿਨ ਜਦੋਂ ਵੀ ਆਉਂਦਾ ਹੀ ਸਾਡੇ ਨਾਲ ਲੜਕੇ ਜਾਂਦਾ ਹੈ ਇਸ ਵੇਲੇ ਫਿਰ ਮੈਨੂੰ ਫੋਨ ਆ ਆ ਕੇ ਘਰੇ ਆਉਂਦਾ ਯਾਰ ਕਿ ਕਿਉਂ ਹੋਟਲ ਠਹਿਰਿਆ ਮੈਨੂੰ ਨਹੀਂ ਪਤਾ ਸਾਡੇ ਤੋਂ ਪੈਸੇ ਮੰਗਦਾ ਹੈ। ਕਿਤੇ ਕਿਤੇ ਵਾਰ ਕੀਤਾ ਉਹ ਮੇਰੇ ਗਲੇ ਤੇ ਤਾਂ ਹੱਥ ਤੇ ਵਾਰ ਕੀਤਾ ਹੈ। ਕਿਸ ਚੀਜ਼ ਦਾ ਕੀਤਾ? ਚਾਕੂ ਨਾਲ। ਮੰਗ ਕਰਦਾ ਸੀ ਕਿਸੇ ਚੀਜ਼ ਦੇ। ਹਾਂਜੀ ਉਹ ਪੈਸੇ ਮੰਗਦਾ ਹੈ ਸਾਡੇ ਤੋਂ ਇਤੋਂ ਤੱਕ ਜਿਹੜੇ ਮੇਰੇ ਰਿਸ਼ਤੇਦਾਰ ਹੀ ਮਤਲਬ ਜਿੱਦਾਂ ਮੇਰੀਆਂ ਭੈਣਾਂ ਬਣੀਆਂ ਇਹ ਸਹੇਲੀਆਂ ਉਹਨਾਂ ਤੋਂ ਵੀ ਪੈਸੇ ਮੰਗਾਏ ਹੋਏ ਆ ਉਹਨਾਂ ਤੋਂ ਵੀ ਪੈਸੇ ਮੰਗੇ। ਤੋਂ ਰਾਜਸਥਾਨ ਚੋਂ ਥਾਣੇ ਕਰਾਈ ਕੰਪਲੇਂਟ ਕੀ ਬਣਿਆ ਥਾਣੇ ਅਸੀਂ ਕੰਪਲੇਟ ਵੀ ਕਰਾਈ ਹੈ ਸਾਰਾ ਕੁਝ ਜਦੋਂ ਮੇਰੇ ਸਟਾ ਲੱਗਿਆ ਉਹ ਤੇ ਮੇਰੇ ਨਾਲ ਸੀ ਹੈ ਤੇ ਜਦੋਂ ਹੋਟਲ ਗਏ ਉਸ ਤੋਂ ਬਾਅਦ ਪੁਲਿਸ ਵਾਲਿਆਂ ਨੇ ਸਾਨੂੰ ਕੋਈ ਹੈਲਪ ਨਹੀਂ ਕੀਤੀ ਕੀ ਮੰਗ ਕਰਦੇ ਹੋ ਮੈਨੂੰ ਇਨਸਾਫ ਚਾਹੀਦਾ ਹੈ ਉਹ ਬੰਦਾ ਜਿੰਨੀ ਛੇਤੀ ਹੋ ਸਕੇ ਉਹ ਅੰਦਰ ਹੋਣਾ ਚਾਹੀਦਾ ਹੈ ਮੇਰਾ ਨਾਮ ਰਣਜੀਤ ਕੋਰ ਹੈ ਮੈਂ ਮੋਕੋ ਪੁਰੇ ਰਹਿਣ ਵਾਲੇ ਵਾਸੀ ਹਾਂ ਤੇ ਇਹ ਮੇਰੇ ਗਵੰਡੇ ਹਨ ਤੇ ਇਹ ਮਤਲਬ ਕਿ ਇੱਥੇ ਕਰਾਇਤੇ ਦਿੰਦੇ ਹਨ ਆਪਣੀ ਮਿਹਨਤ ਕਰਕੇ ਆਪਣੀ ਦਿਹਾੜੀ ਧੂੜੀ ਲਾ ਕੇ ਆਪਣਾ ਟਾਈਮ ਪਾਸ ਕਰਦੇ ਸਨ ਤੇ ਜਿਹੜੇ ਇਹਨਾਂ ਦੇ ਹਸਬੰਡ ਹੈਗੇ ਆ ਉਹ ਜਦੋਂ ਵੀ ਇੱਥੇ ਆਉਂਦੇ ਆ ਇਹਨਾਂ ਨੂੰ ਪੁੱਟ ਮਾਰ ਕੇ ਇਹਨਾਂ ਕੋਲ ਜੋ ਵੀ ਪੈਸੇ ਪੂਸੇ ਹੁੰਦੇ ਸੀ ਇਹਨਾਂ ਕੋਲ ਲੈ ਲਉ ਜਾਂਦੇ ਸੀ ਤੇ ਜਦੋਂ ਜਦੋਂ ਉਹਨੇ ਆਣਾ ਵਾ ਕਰਾਇਆ ਕਰੂਆ ਵੀ ਇਹਨਾਂ ਕੋ ਖੜਨਾ ਤੇ ਹੁਣ ਦੇਖੋ ਤੁਹਾਡੇ ਸਾਹਮਣੇ ਐਡਾ ਵੱਡਾ ਹਾਸਾ ਕਰਤਾ ਬਿਨਾ ਮਤਲਬ ਤੋਂ ਇਹਨਾਂ ਨੂੰ ਬੁਲਾ ਕੇ ਇਹਨਾਂ ਦੇ ਚੱਕ ਪੁੱਟ ਮਾਰ ਕੇ ਕੱਲ ਨੂੰ ਚਲੋ ਇਹਨਾਂ ਦੀ ਜਾਨ ਚਲੀ ਜਾਂਦੀ ਜਾਂ ਕੁਝ ਹੋਇਆ ਤਾਂ ਫਿਰ ਕੌਣ ਜ਼ਿੰਮੇਵਾਰ ਛੋਟੇ ਛੋਟੇ ਇਹਨਾਂ ਦੇ ਬੱਚੇ ਆ ਠੀਕ ਹੈ ਕਹੋ ਨੂੰ ਸਾਨੂੰ ਉਹਨਾਂ ਨੂੰ ਵੀ ਡਰ ਹੈ ਤੇ ਸਾਨੂੰ ਵੀ ਡਰ ਹੈ ਕਿਉਂਕਿ ਅਸੀਂ ਹੁਣ ਇੰਨਾ ਨਾ ਖੜੇ ਆ ਕਾਨੂੰਨ ਸਾਨੂੰ ਵੀ ਕੁਝ ਕਰ ਸਕਦਾ ਅਸੀਂ ਇਹ ਕਾਨੂੰਨ ਅੱਗੇ ਇਨਸਾਫ ਕਰਦੇ ਉਹਨੂੰ ਜਲਦ ਤੇ ਜਲਦ ਮਤਲਬ ਕਿ ਆਪਣੇ ਗ੍ਰਿਫਤਾਰ ਕੀਤਾ ਜਾਵੇ ਤੇ ਕੋਈ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ ਇਹਨਾਂ ਦਾ ਕਲੇਸ਼ ਕਿਹਨੇ ਚੁੱਪ ਹੋਈ ਗਰੀ ਇਹਨਾਂ ਦਾ ਮਤਲਬ ਤਿੰਨਾਂ ਨੂੰ ਆਏ ਇੱਥੇ 6-7 ਮਹੀਨੇ ਹੋ ਗਏ ਆ ਜਦੋਂ ਦੇ ਇੱਥੇ ਆਏ ਅੰਮ੍ਰਿਤਸਰ ਵਿੱਚ ਉਦੋਂ ਦਾ ਹੀ ਇਹਨਾਂ ਦਾ ਅਸੀਂ ਤੇ ਉਦੋਂ ਦਾ ਦੇਖਣ ਦੇ ਬਾਕੀ ਪਿੱਛੇ ਵੀ ਇਹਨਾਂ ਦਾ ਐਦਾ ਹੀ ਮਤਲਬ ਕਿ ਚਲੋ ਦੱਸਦੇ ਹੁੰਦੇ ਜੀ ਜੀ ਕਿ ਐਦਾ ਹੀ ਹੀ ਕਰਦਾ ਹੁੰਦਾ ਹੈ ਸ਼ਰਾਬ ਪੀ ਕੇ ਕੁੱਟਮਾਰ ਕਰਨੀ ਤੇ ਕਦੀ ਕੋਸ਼ਿਸ਼ ਕਰਨਾ ਕਦੀ ਕੁਝ ਕਰਨਾ ਮਤਲਬ ਕਿ ਉੱਥੇ ਵੀ ਇਹ ਜਾ ਰਿਹਾ ਇੱਥੇ ਆ ਕੇ ਚਲੋ ਆਪਣਾ ਇੱਥੇ ਕੋਈ ਕਾਰੋਬਾਰ ਬੰਦਾ ਮੁੰਡੇ ਨੂੰ ਸੈਟ ਸਟ ਕਰ ਲੈਂਦਾ ਚਲੋ ਜੇ ਆਂਦੇ ਆ ਮੁੰਡੇ ਕੋ ਤਨਖਾਹ ਆਂਦੀ ਹੈ ਉਹ ਵੀ ਪੈਸੇ ਪੂਏ ਲੈ ਜਾਂਦੇ ਆ ਤੇ ਜੇ ਨਾ ਦਵੇ ਤਾਂ ਉਹਨੂੰ ਵੀ ਕੁੱਟਦਾ ਬਾਤ ਹੈ ਕੰਮ ਕੀ ਕਰਦੇ ਕੰਮ ਆ ਰੇੜੀ ਲਗਾਉਂਦੇ ਆ ਰਾਮਪਲੀ ਚੌਂਚ ਕਿਸ ਚੀਜ਼ ਤੇ ਮਤਲਬ ਕਿ ਜਿਵੇਂ ਰੋਟੀ ਹੋ ਗਿਆ ਚਾਹ ਹੋ ਗਿਆ ਜਿਵੇਂ ਆਪਣਾ ਸਬਜੀ-ਸਬਜੀ ਇਹ ਰੇੜੀ ਲਗਾਉਂਦੇ ਆ ਆਪਣਾ ਟਾਈਮ ਬਸ ਕਰਦੇ ਇਹਨਾਂ ਕੱਲ ਪਰਸੋਂ ਸ਼ਾਮੀ ਲੜਕੀ ਆਈ ਸੀ ਜੀ ਹਰਜੀਤ ਕੌਰ ਨਾਮ ਦੀ ਲੜੀ ਕਿ ਮੇਰੇ ਘਰ ਵਾਲੇ ਨੇ ਮੇਰੇ ਸਾਟਾਂ ਲਾ ਦਿੱਤੀਆਂ ਮੇਰੇ ਗਲੇ ਵਿੱਚ ਉਹਨੇ ਚਾਕੂ ਫੇਰ ਦਿੱਤ ਅਸੀਂ ਉਹਨੂੰ ਡਾਕਟਰ ਦਾ ਤੁਰੰਤ ਮੈਂ ਕਿਹਾ ਬਿਆਨ ਲਿਖਾ ਦਿਓ ਤੁਸੀਂ ਆਖੀ ਜੀ ਨੂੰ ਸਵੀਰ ਕੱਲ ਅਸੀਂ ਕਹਿੰਦੀ ਮੇਰੇ ਪਹਿਲਾਂ ਜਿਹੜਾ ਮੇਰਾ ਘਰ ਵਾਲਾ ਮੈਨੂੰ ਮਾਰ ਕੇ ਗਿਆ ਉਹਨੂੰ ਫੜੋਗੇ ਤਾਂ ਅਸੀਂ ਬਿਆਨ ਦੇਣੀ ਹੈ ਉਹਨਦੇ ਤੱਕ ਤੁਸੀਂ ਬਿਆਨ ਨਹੀਂ ਦੇਣੀ ਹੁਣ ਅਸੀਂ ਲੜਕਾ ਫੜ ਕੇ ਲੈਂਦਾ ਪਰਸੋਂ ਦਾ ਸਾਡੇ ਥਾਣੇਦਾਰ ਜਿਹੜੇ ਪਿੱਛੇ ਲੱਗੇ ਅਸੀਂ ਲੜਕੇ ਨੂੰ ਫੜ ਕੇ ਲੈ ਆਂਦਾ ਅਸੀਂ ਤੋਂ ਉਹਨੂੰ ਅਪੀਲ ਕਰਦੇ ਕਿ ਤੂੰ ਆ ਕੇ ਆਪਣਾ ਬਿਆਨ ਦੇ ਜੋ ਵੀ ਸਟੇਟਮੈਂਟ ਦੇ ਕਿ ਜਿਹੜੀ ਘਰ ਵਾਲੇ ਬੰਦੀ ਹੁੰਦੀ ਸੀ ਕਰ ਦਵਾ ਪਰ ਮੈਡਮ ਉਹਨਾਂ ਦਾ ਕਹਿਣਾ ਵਾ ਕਿ ਇਹ ਮੇਰੇ ਕੋ ਪਹਿਲੇ ਵੀ ਮੰਗਦ ਰਿਹਾ ਮੇਰੇ ਕੋ ਆ ਕੇ ਲੈਂਦਾ ਰਿਹਾ ਮੈਨੂੰ ਬੰਨਣਾ ਨੇ ਹੋਟਲ ਮੈਨੂੰ ਵੀ ਉਹਨੇ ਇਹ ਗੱਲ ਦੱਸੀ ਜੀ ਇਹ ਕੰਮ ਨਹੀਂ ਕਰਦਾ ਮੈਂ ਪਕੌੜੇ ਦੀ ਪਰੌਂਟੀਆਂ ਦੀ ਤੇ ਚਾਹ ਦੀ ਰੇੜੀ ਲਗਾਉਣੀ ਆ ਜੀ ਮੇਰੇ ਕੋ ਆ ਕੇ ਪੈਸੇ ਲੈ ਜਾਂਦਾ ਤੇ ਮੈਨੂੰ ਕੁੱਟ ਮਾਰ ਕਰਕੇ ਚਲੇ ਜਾਂਦਾ ਮਰ ਜਿੰਨੇ ਤਾਂ ਕਿ ਅਸੀਂ ਇਹਨਾਂ ਨੂੰ ਆਮੋ ਸਾਹਮਣੇ ਨਹੀਂ ਹੋਏ ਆਮੋ ਸਾਹਮਣੇ ਨਹੀਂ ਕਰਦੇ ਤਫਤੀਸ਼ ਦੇ ਦਰਾਂ ਨੀ ਇਹ ਗੱਲ ਸਾਰੀ ਸਾਹਮਣੇ ਆਏਗੀ ਵੀ ਕਿਹੜੀ ਗੱਲ ਉਹਨੇ ਮਾਰਿਆ ਮੈਂ ਮਾਰਡਰ ਦੇ ਮਾਡਲ ਦਾ ਪਰਚਾ ਦੇ ਦਿੱਤਾ ਕਹਿੰਦੇ ਜੰਬੇ ਮੌਕਾ ਦਾ ਇਹ ਮਾਰਡਰ ਦਾ ਤੇ ਪਰਚਾ ਦੇ ਦਿੱਤਾ ਕਹਿੰਦੇ ਚਾਕੂ ਉਹਨਾਂ ਨੇ ਗੱਲ ਜਮਾਰਡਰ ਨਹੀਂ ਹੁੰਦਾ ਉਹਨੂੰ ਮਾਰਡਰ ਦਿੰਦਾ ਜੇ ਬੰਦਾ ਮਰ ਜਵੇ ਠੀਕ ਠਾਕ ਹੈ ਜਿਹੜੀ ਉਹਨੇ ਜਦੋਂ ਨੇ ਸਟੇਟਮੈਂਟ ਨਹੀਂ ਕੋਈ ਦਿੱਤੀ ਐ ਤਦ ਨੂੰ ਡਾਕਟਰ ਦਿੱਤਾ ਡਾਕਟਰ ਤੋਂ ਬਾਅਦ ਸਟੇਟਮੈਂਟ ਆ ਗਈ ਤੇ ਅਸੀਂ ਪਰਚਾ ਦੇ ਦਿੱਤੇ ਵੱਡੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਬੱਸਦੇ ਵਿੱਚ ਕਰਵਾਓ ਹਰ ਸਮੱਸਿਆ ਦਾ ਸਮਾਧਾਨ ਕਰਵਾਓ ਜਿਵੇਂ ਗ੍ਰਹਿ ਕਲੇਸ਼ ਨੌਕਰੀ ਕਾਰੋਬਾਰ ਸੌਗਣ ਦੁਸ਼ਮਣ ਤੋਂ ਛਡਕਾਰਾ ਲਵ ਮੈਰਿਜ ਪ੍ਰੋਬਲਮ ਵਿਦੇਸ਼ ਯਾਤਰਾ ਕੋਰਟ ਕੇਸ ਪਤੀ ਪਤਨੀ ਦੇ ਵਿੱਚ ਕਲੇਸ਼ ਲਾਟਰੀ ਸੱਟਾ ਨੰਬਰ ਜਾਦੂ ਟੂਣਾ ਕੀਤਾ ਕਰਾਇਆ ਰੂਸੇ ਰੂਪਣਾ ਵੀਜ਼ਾ ਪ੍ਰੋਬਲਮ ਗ੍ਰੀਨ ਕਾਰਡ ਹੁਣੇ ਕਾਲ ਕਰੋ ਮੀਆਂ ਸਮਰਜੀ 73409 36488 73409 36488